ਪੰਜਾਬੀਆਂ ਦੀ ਸ਼ਾਨ ਵੱਖਰੀ। ਗੱਲ ਚੱਲਦੀ ਹੈ ਜਦੋਂ ਬਹਾਦਰੀ ਦੀ, ਬਾਤ ਕਰਦਾ ਜੱਗ ਪੰਜਾਬੀਆਂ ਦੀ। ਭਾਰਤ ਜਿਸਮ ਸਾਡਾ, ਪੰਜਾਬ ਰੂਹ ਸਾਡੀ, ਅੰਮ੍ਰਿਤਸਰ ਹੈ ਪੱਗ ਪੰਜਾਬੀਆਂ ਦੀ। ਦੋ ਕਦਮ ਘੱਟ ਤੁਰਦੇ ਆ ਪਰ ਮੜਤ ਦੇ ਨਾਲ ਤੁਰਦੇ ਆ। ਔਰ ਮੈਂ ਵਧਾਈ ਦਿੰਦਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ, ਜਿਹੜੀ ਇਹ priemer league ਸ਼ੁਰੂ ਕੀਤੀ ਹੈ। ਭਾਈ, ਇਹ ਐਸੀ ਕੁਆਲਿਟੀ ਕ੍ਰਿਕਟ ਹੈ ਔਰ ਇਹਦੇ ਵਿੱਚ ਪੰਜਾਬ ਦੀ ਟੀਮ ਨੇ ਖਾਸ ਤੌਰ ਤੇ ਜਦੋਂ ਟੀ ਟਵੰਟੀ ਦੀ ਗੱਲ ਆਂਦੀ ਹੈ, ਪੂਰੇ ਹਿੰਦੁਸਤਾਨ ਨੂੰ ਆਪਣੀ ਮੁੱਠੀ ਥੱਲੇ ਲਿਆ, ਆਪਣੇ ਤਲਿਆਂ ਥੱਲੇ ਲਿਆ ਔਰ ਜਿੱਤੇ ਨੇ। ਮੇਰੀ ਇਹੀ ਐਡਵਾਈਸ ਹੈ ਕਿ ਇਸ ਕੁਆਲਿਟੀ ਕ੍ਰਿਕਟ ਨੂੰ ਬਰਕਰਾਰ ਰੱਖੋ। ਇਸ ਕੁਆਲਿਟੀ ਕ੍ਰਿਕਟ ਦੇ ਵਿੱਚ ਕੰਪੀਟੀਸ਼ਨ ਆਏਗਾ, ਇਸ ਕੁਆਲਿਟੀ ਕ੍ਰਿਕਟ ਦੇ ਵਿੱਚ ਐਕਸਪੋਜ਼ਰ ਆਏਗਾ। ਜਦੋਂ ਤੁਸੀਂ ਸੰਗਤ ਚੰਗੀ ਹੁੰਦੀ ਹੈ ਨਾ, ਦੇਖੋ ਹਿੰਦੁਸਤਾਨ ਦੇ ਪਲੇਅਰ ਕਿੰਨਾ ਤਗੜੇ ਹੋ ਗਏ ਆ ਆਈਪੀਐਲ ਨੂੰ ਖੇਲ ਕੇ, ਕਿਉਂਕਿ ਉਹ ਵਿਦੇਸ਼ੀ ਕਰੀਮ ਜਿਹੜੀ ਹੈ ਉਹ ਉਹਨਾਂ ਦੇ ਨਾਲ ਖੇਲਦੀ ਹੈ। ਸੰਗਤ ਦੀ ਬੜੀ ਤਾਕਤ ਹੈ। harbhajan singh ਹੋਵੇ, ਚਾਹੇ ਸਾਡੇ ਸੈਕਟਰੀ ਸਾਹਿਬ ਹੋਣ ਨੌਜਵਾਨ, ਸਮਝੇ ਨਹੀਂ, ਇਹਨਾਂ ਦੀ ਸੰਗਤ ਦੇ ਵਿੱਚ ਮੈਂ ਚਾਹੁੰਦਾ ਕਿ ਪੰਜਾਬ ਦੀ ਕ੍ਰਿਕਟ ਸਿਖਰਾਂ ਨੂੰ ਛੂਏ। ਇਹ ਸਭ ਤੋਂ ਇੰਪੋਰਟੈਂਟ ਹੈ ਕਿ ਜਿਹੜੀ ਟੀਮ ਟੀ ਟਵੰਟੀ ਜਿੱਤੀ ਸੀ, ਉਹਨੂੰ ਇਕੱਠਿਆਂ ਕਰਕੇ ਉਹਦੇ ਨਾਲ ਬਾਹਰੋਂ ਪੰਜ ਛੇ ਫੋਰਨ ਖਿਡਾਰੀ ਲਿਆ ਕੇ ਆਈਪੀਐਲ ਦੇ ਵਿੱਚ ਉਤਾਰੀ ਜਾਵੇ। Let's not confuse bad management with destiny. ਔਰ ਪ੍ਰੀਤੀ ਜ਼ਿੰਟਾ ਜੀ ਦਾ ਜਿਹੜਾ ਜਨੂਨ ਹੈ, ਉਹ ਵੀ ਬਹੁਤ ਕੰਮ ਆਏਗਾ। ਸਾਰੇ ਇਕੱਠੇ ਹੋ ਕੇ ਐਨ ਮੁੱਠੀ ਇਕੱਠੀ ਕਰਕੇ, ਬੰਦ ਮੁੱਠੀ ਲੱਖ ਦੀ ਤੇ ਖੁੱਲੀ ਮੁੱਠੀ ਕੱਖ ਦੀ। मैं बहुत बहुत बधाई देता हूं। Good deeds speak for themselves. The tongue only interprets their eloquence. It's wonderful to have cricket back to its roots. There cannot be any fruit without the root.